jan Punjabi News ਦੇ ਦਰਸ਼ਕਾਂ ਦਾ ਸਵਾਗਤ ਹੈ। ਔਰ ਅੱਜ live ਹੋਣ ਦਾ ਕਾਰਨ ਆ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ 12ਵੀਂ ਵਿਸ਼ਾਲ ਸ਼ੋਭਾ ਯਾਤਰਾ 11 ਅਪ੍ਰੈਲ ਨੂੰ ਕੱਢੀ ਜਾ ਰਹੀ ਹੈ। ਅੰਬੇਡਕਰ ਸੈਨਾ ਅਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਜਿਹੜੀ ਆ ਬਹੁਤ ਵੱਡੇ ਪੱਧਰ ਤੇ ਜਿਹੜੀ ਵਿਸ਼ਾਲ ਸ਼ੋਭਾ ਯਾਤਰਾ ਜ਼ਿਲ੍ਹਾ ਹੁਸ਼ਿਆਰਪੁਰ ਦੇ ਮਹੱਲਾ ਰਹੀਮਪੁਰ ਵਿਖੇ ਵੱਖ-ਵੱਖ ਸ਼ਹਿਰ 'ਚ ਹੁੰਦੀ ਹੋਈ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਚੌਂਕ ਨਜ਼ਦੀਕ ਬੱਸ ਸਟੈਂਡ ਵਿਖੇ ਜਾ ਕੇ ਉੱਥੇ ਸਮਾਪਤੀ ਹੋ ਗਈ। ਤੇ ਲਗਾਤਾਰ ਤਸਵੀਰਾਂ ਜਿਹੜੀਆਂ ਸਾਂਝੀਆਂ ਕੱਲ੍ਹ ਕਰਦੇ ਰਵਾਂਗੇ ਤੇ ਪੇਜ ਦੇ ਨਾਲ ਜ਼ਰੂਰ ਜੁੜੇ ਰਹੋ। ਲਗਾਤਾਰ ਤਸਵੀਰਾਂ ਜਿਹੜੀਆਂ ਆ ਸ਼ੋਭਾ ਯਾਤਰਾ ਦੀਆਂ ਅਪਡੇਟ ਕਰਦੇ ਰਵਾਂਗੇ। ਔਰ ਖਾਸ ਕਰਕੇ ਆਪਾਂ ਦਰਸ਼ਕਾਂ ਨੂੰ ਇਹ ਦੱਸ ਦਈਏ ਕਿ ਸਾਡੇ jan Punjabi News ਜਿਹੜਾ YouTube channel ਆ, ਉਹਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਹਰ ਜਿਹੜੀ ਖਬਰ ਆ ਪਹਿਲਾਂ jan Punjabi News YouTube ਤੇ ਆਪਾਂ ਅਪਡੇਟ ਕੀਤੀ ਜਾਂਦੀ ਆ, ਉਸ ਦੇ ਨਾਲ ਹੀ ਫਿਰ ਬਾਅਦ 'ਚ ਜਿਹੜੀ ਫੇਸਬੁੱਕ ਪੇਜ ਤੇ ਹੀ ਅਪਡੇਟ ਕੀਤੀ ਜਾਂਦੀ ਆ। ਲਗਾਤਾਰ YouTube channel ਦੇ ਨਾਲ ਜੁੜ ਜਾਇਓ। ਤੇ ਕੱਲ੍ਹ ਜਿਹੜੀ ਵਿਸ਼ਾਲ ਸ਼ੋਭਾ ਯਾਤਰਾ ਅੰਬੇਡਕਰ ਸੈਨਾ ਦੇ ਜ਼ਿਲ੍ਹਾ ਪ੍ਰਧਾਨ ਜਤਿੰਦਰ ਭੁੱਲਰ ਦੀ ਅਗਵਾਈ ਦੇ ਵਿੱਚ ਜਿਹੜੀ ਕੱਢੀ ਜਾ ਰਹੀ ਆ, ਤੇ ਉਸ ਦੇ ਨਾਲ ਹੀ ਵੱਖ-ਵੱਖ ਸਿੱਖ ਜਥੇਬੰਦੀਆਂ, ਈਸਾਈ ਜਥੇਬੰਦੀਆਂ, ਮੁਸਲਿਮ ਜਥੇਬੰਦੀਆਂ ਔਰ ਬਾਬਾ ਸਾਹਿਬ ਦੇ ਪੈਰੋਕਾਰ, ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਪੈਰੋਕਾਰ ਜਿਹੜੇ ਆ ਇਸ ਸ਼ੋਭਾ ਯਾਤਰਾ ਦੇ ਵਿੱਚ ਜਿਹੜੀਆਂ ਰੌਣਕਾਂ ਵਧਾਉਣਗੇ। ਔਰ ਲਗਾਤਾਰ ਜਿਹੜੀਆਂ ਤਸਵੀਰਾਂ ਜਿਹੜੀਆਂ ਕੱਲ੍ਹ ਸਾਂਝੀਆਂ ਕਰਦੇ ਰਵਾਂਗੇ। ਔਰ ਵੀਡੀਓ ਨੂੰ ਸ਼ੇਅਰ ਤੇ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡਾ ਜਿਹੜਾ ਸਹਿਯੋਗ ਆ ਹਮੇਸ਼ਾ ਸਾਨੂੰ ਮਿਲਦਾ ਰਿਹਾ ਤੇ ਆਸ ਕਰਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਸੀਂ ਸਾਨੂੰ ਇਸ ਤਰ੍ਹਾਂ ਹੀ ਪਿਆਰ ਤੇ ਸਹਿਯੋਗ ਦਿੰਦੇ ਰਹੋਗੇ। ਔਰ ਖਾਸ ਕਰਕੇ NRI ਵਾਲੇ ਸਾਥੀਆਂ ਤੋਂ ਬਹੁਤ ਕਾਲਿੰਗਾਂ ਆ ਰਹੀ ਸੀ ਕਿ ਤੁਸੀਂ ਜਲਦ ਜਿਹੜੇ ਆ NRI ਪੱਤਰਕਾਰ ਜਿਹੜੇ ਨਿਯੁਕਤ ਕੀਤੇ ਜਾਣ, ਤੇ ਅਸੀਂ ਜਲਦ ਜਿਹੜੇ jan Punjabi News ਦੀਆਂ ਟੀਮਾਂ ਵੱਲੋਂ ਜਿਹੜੇ ਆ ਵੱਖ-ਵੱਖ ਕੰਟਰੀਆਂ UK, America, Canada, Italy, France ਤੇ ਦੁਬਈ, ਕਤਰ ਤੇ ਬਹਰੀਨ, ਜਾਰਡਨ, ਵੱਖ-ਵੱਖ ਥਾਵਾਂ ਤੇ ਜਿਹੜੀਆਂ jan Punjabi News ਦੀਆਂ ਟੀਮਾਂ ਜਿਹੜੀਆਂ ਨਿਯੁਕਤ ਕਰ ਦਿੱਤੀਆਂ ਜਾਵੇਗੀਆਂ। ਤੇ ਵੱਧ ਤੋਂ ਵੱਧ ਜਿੰਨੇ ਵੀ NRI ਸਾਥੀ ਹੈਗੇ, ਜੇਕਰ ਕੋਈ ਵੀ ਚਾਹਵਾਨ ਹੈਗਾ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਤੇ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪ੍ਰਚਾਰ ਪ੍ਰਸਾਰ ਜਿਹੜਾ ਹੈ ਦੇਸ਼ ਵਿਦੇਸ਼ਾਂ ਦੀ ਧਰਤੀ ਤੇ ਕੀਤਾ ਜਾਵੇ, ਤੇ ਜ਼ਰੂਰ ਸਾਨੂੰ ਜਿਹੜਾ ਕੰਟੈਕਟ ਕੀਤਾ ਜਾਵੇ। ਸਾਡਾ ਨੰਬਰ ਹੈਗਾ ਜੀ 98140 57313 ਔਰ 9814057313। ਇੱਕ ਵਾਰ ਫਿਰ ਸਾਥੀਓ ਨੋਟ ਕਰ ਲਓ, 9814057313। ਔਰ ਜੇਕਰ ਸਾਨੂੰ ਖਬਰਾਂ ਤੁਸੀਂ ਈਮੇਲ ਰਾਹੀਂ ਵੀ ਭੇਜ ਸਕਦੇ ਹੋ, janpunjabinews@gmail.com ਤੇ ਤੁਸੀਂ ਸਾਨੂੰ ਹਰ ਤਰ੍ਹਾਂ ਦੀ ਜਿਹੜੀ ਖਬਰ ਆ ਭੇਜ ਸਕਦੇ ਹੋ। ਲਗਾਤਾਰ ਤਸਵੀਰਾਂ ਜਿਹੜੀਆਂ ਕੱਲ੍ਹ ਜਿਹੜੀਆਂ jan Punjabi News ਰਾਹੀਂ ਸਾਂਝੀਆਂ ਕਰਦੇ ਰਵਾਂਗੇ, ਕਿਉਂਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ 12ਵੀਂ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਆ ਹੁਸ਼ਿਆਰਪੁਰ ਦੇ ਮਹੱਲਾ ਰਹੀਮਪੁਰ ਤਕਰੀਬਨ 12 ਵਜੇ ਤੋਂ ਕਾਫੀ ਜਿਹੜਾ ਲੋਕਾਂ ਦਾ ਇਕੱਠ ਜਿਹੜਾ ਸ਼ੁਰੂ ਹੋ ਜਾਵੇਗਾ ਤੇ ਹੁੰਮ ਹੁਮਾ ਕੇ ਜਿਹੜੇ ਸਾਥੀ ਜ਼ਰੂਰ ਪਹੁੰਚਣ। ਤੇ 2 ਵਜੇ ਜਿਹੜੀ ਆ ਸ਼ੋਭਾ ਯਾਤਰਾ ਜਿਹੜੀ ਆ ਵੱਖ-ਵੱਖ ਜਥੇਬੰਦੀਆਂ ਵੱਲੋਂ ਅੰਬੇਡਕਰ ਸੈਨਾ ਦੀ ਅਗਵਾਈ ਦੇ ਵਿੱਚ ਜਿਹੜੀ ਆ ਇੱਥੋਂ ਨਿਕਲੇਗੀ ਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਚੌਂਕ ਜਿਹੜਾ ਆ ਬੱਸ ਸਟੈਂਡ, ਉੱਥੇ ਜਾ ਕੇ ਸਮਾਪਤੀ ਜਿਹੜੀ ਹੋਵੇਗੀ ਤੇ ਲੰਗਰ ਜਿਹੜਾ ਲਗਾਤਾਰ ਚੱਲਦਾ ਰਹੇਗਾ। ਤੇ ਕਿਸੇ ਤਰ੍ਹਾਂ ਦੀ ਕੋਈ ਵੀ ਜਿਹੜੀ ਆ ਪਰੇਸ਼ਾਨੀ, ਜੇਕਰ ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਆਉਂਦੀ ਹੋਵੇ ਤਾਂ ਸਾਡੇ ਜਿਹੜੇ ਅੰਬੇਡਕਰ ਸੈਨਾ ਦੇ ਜ਼ਿਲ੍ਹਾ ਪ੍ਰਧਾਨ ਜਤਿੰਦਰ ਭੋਲੂ, ਉਹਨਾਂ ਦੇ ਨਾਲ ਸੰਪਰਕ ਕੀਤਾ ਜਾ ਸਕਦਾ ਹੈ। ਔਰ ਬਹੁਤ ਵੱਡੇ ਪੱਧਰ ਤੇ ਜਿਹੜੀ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਆ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜੀ ਆ ਕੱਢੀ ਜਾ ਰਹੀ ਆ। ਵੱਖ-ਵੱਖ ਜਥੇਬੰਦੀਆਂ ਵੱਲੋਂ ਕਾਫੀ ਜਿਹੜਾ ਆ ਜਿਹੜਾ ਸਮਰਥਨ ਜਿਹੜਾ ਆ ਮਿਲ ਰਿਹਾ। ਅੰਬੇਡਕਰ ਸੈਨਾ ਵੱਲੋਂ ਜਿਹੜੀ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਆ ਕੱਢੀ ਜਾ ਰਹੀ ਆ। ਸਮੂਹ ਸੰਗਤਾਂ ਨੂੰ ਦੀ ਜਿਹੜੀ ਆ Jan Punjabi News ਰਾਹੀਂ ਲਗਾਤਾਰ ਤਸਵੀਰਾਂ ਜਿਹੜੀਆਂ ਸਾਂਝੀਆਂ ਕਰਦੇ ਰਵਾਂਗੇ। ਸੋ ਸਾਥੀਓ, ਸਾਡੇ YouTube channel ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ Jan Punjabi News ਜਿਹੜਾ ਹੈ YouTube ਤੇ ਬਹੁਤ ਵੱਡੇ ਪੱਧਰ ਤੇ ਜਿਹੜਾ ਫੈਲ ਰਿਹਾ ਤੇ ਲਗਾਤਾਰ ਜਿਹੜੀਆਂ ਤਸਵੀਰਾਂ ਜਿਹੜੀਆਂ ਅਸੀਂ ਸਾਂਝੀਆਂ ਜਿਹੜੀਆਂ ਅੰਬੇਡਕਰ ਸੈਨਾ ਦੀਆਂ ਜਿਹੜੀਆਂ ਕੱਲ੍ਹ ਜਿਹੜੀਆਂ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਕੱਢੀ ਜਾ ਰਹੀ ਆ, ਉਹ ਜ਼ਰੂਰ ਸਾਂਝੀਆਂ ਕਰਾਂਗੇ। ਲਗਾਤਾਰ ਜਿਹੜਾ ਪ੍ਰੋਗਰਾਮ ਜਿਹੜਾ ਕਵਰੇਜ ਕੀਤਾ ਜਾਊਗਾ ਤੇ ਤੁਸੀਂ ਜਿਹੜਾ ਵਿਸ਼ਾਲ ਸ਼ੋਭਾ ਯਾਤਰਾ ਜਿਹੜੀਆਂ ਰੌਣਕਾਂ ਜਿਹੜੀਆਂ ਦੇਸ਼ ਵਿਦੇਸ਼ਾਂ ਦੀਆਂ ਜਿਹੜੀਆਂ ਕੰਟਰੀਆਂ 'ਚ ਵੱਖ-ਵੱਖ ਥਾਵਾਂ ਤੇ ਜਿਹੜੀਆਂ ਬੈਠੇ ਸੰਗਤਾਂ ਜਿਹੜੀਆਂ Jan Punjabi News ਤੇ ਜਿਹੜੇ ਤੁਸੀਂ ਦੇਖਦੇ ਰਹੋਗੇ। ਤੇ ਲਗਾਤਾਰ ਤੁਸੀਂ ਕਮੈਂਟ ਤੇ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ, ਕਿਉਂਕਿ ਤੁਸੀਂ ਸਾਨੂੰ ਬਹੁਤ ਪਿਆਰ ਦਿੱਤਾ ਤੇ ਬਹੁਤ ਉਮੀਦਾਂ ਹੁੰਦੀਆਂ ਕਿ ਤੁਸੀਂ ਜੋ ਸਾਨੂੰ ਕਾਲਿੰਗ ਕਰਦੇ ਆ, ਬਹੁਤ ਸਾਥੀਆਂ ਦੇ, NRI ਸਾਥੀਆਂ ਦੇ ਕਾਲਿੰਗ ਆਉਂਦੀ ਆ ਕਿ ਤੁਸੀਂ ਜਿਹੜਾ Jan Punjabi News ਨੂੰ ਜਿਹੜਾ ਬਾਹਰਲੀਆਂ ਕੰਟਰੀਆਂ ਦੇ ਵਿੱਚ ਜਿਹੜੇ ਪੱਤਰਕਾਰ ਲਗਾਓ ਤੇ ਜਿਹੜੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਚਾਰ ਪ੍ਰਸਾਰ ਜਿਹੜਾ ਆ ਦੇਸ਼ ਵਿਦੇਸ਼ਾਂ ਦੀ ਧਰਤੀ ਤੇ ਕੀਤਾ ਜਾਵੇ। ਔਰ ਖਾਸ ਕਰਕੇ ਜਿਹੜੇ ਅੱਜ ਵੱਖ-ਵੱਖ ਡੇਰਿਆਂ ਤੋਂ ਸੰਤ ਮਹਾਂਪੁਰਸ਼ 108 ਸੰਤ ਬਾਬਾ ਕਿਸ਼ਨ ਨਾਥ ਜੀ ਚਹੇੜੂ ਵਾਲੇ ਜਿਹੜੇ ਆ ਦੇਸ਼ ਵਿਦੇਸ਼ਾਂ ਦੀਆਂ ਧਰਤੀ ਤੇ ਜਿਹੜੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਚਾਰ ਪ੍ਰਸਾਰ ਕਰਦੇ ਆ, ਉਸ ਦੇ ਨਾਲ ਹੀ 108 ਸੰਤ ਬਾਬਾ ਨਿਰਮਲ ਦਾਸ ਜੀ ਬਾਬੇ ਜੋੜੇ, ਉਹਨਾਂ ਨੇ ਵੀ ਵੱਖ-ਵੱਖ ਕੰਟਰੀਆਂ ਤੇ ਜਾ ਕੇ ਦੇਸ਼ ਵਿਦੇਸ਼ਾਂ ਦੀ ਸੰਗਤਾਂ ਨੂੰ ਜਿਹੜੇ ਮਿਲੇ ਆ ਤੇ ਕਾਫੀ ਉਹਨਾਂ ਨੂੰ ਦੀ ਪਿਆਰ ਤੇ ਸਹਿਯੋਗ ਤੇ ਬਹੁਤ ਮਿਲਿਆ, ਕਿਉਂਕਿ ਗੁਰੂ ਘਰਾਂ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਜਿਹੜੇ ਆ ਬੱਚੇ ਦੀ ਐਜੂਕੇਸ਼ਨ ਦੀ ਕਰ ਰਹੇ ਆ, ਸਕੂਲ ਦੀ ਬਹੁਤ ਖੋਲ੍ਹੇ ਜਾ ਰਹੇ ਆ ਸੰਤਾਂ ਮਹਾਂਪੁਰਸ਼ਾਂ ਵੱਲੋਂ। 108 ਸੰਤ ਬਾਬਾ ਨਿਰਮਲ ਦਾਸ ਜੀ ਬਾਬੇ ਜੋੜੇ, ਜਿਨ੍ਹਾਂ ਦਾ ਉਹਨਾਂ ਦਾ ਤਕਰੀਬਨ ਸਕੂਲ ਬਹੁਤ ਵੱਡੇ ਪੱਧਰ ਤੇ ਜਿਹੜਾ ਆ ਓਪਨ ਚੱਲ ਰਿਹਾ, ਕੀਤਾ ਜਾ ਰਿਹਾ ਤੇ ਐਜੂਕੇਸ਼ਨ ਦੀ ਬਹੁਤ ਵਧੀਆ ਕੀਤੀ ਜਾ ਰਹੀ ਹੈ। ਲਗਾਤਾਰ ਜਿਹੜੀਆਂ ਅਸੀਂ ਤਸਵੀਰਾਂ ਦੀ ਜਿਹੜੀਆਂ ਸਾਂਝੀਆਂ ਜਿਹੜੀਆਂ ਕਰਦੇ ਰਹੇ ਹਾਂ ਤੇ ਲਗਾਤਾਰ ਕਰਦੇ ਵੀ ਰਵਾਂਗੇ। ਤੇ 500 ਦੇ ਲਗਭਗ ਜਿਹੜਾ ਬੱਚਾ ਜਿਹੜਾ ਆ ਇਸ ਸਕੂਲ ਦੇ ਵਿੱਚ ਜਿਹੜਾ ਸੰਤ ਬਾਬਾ ਪ੍ਰੀਤਮ ਦਾਸ ਮਹਾਰਾਜ ਜੀ ਉਹਨਾਂ ਦੀ ਆਸ਼ੀਰਵਾਦ ਦੇ ਕਿਰਪਾ ਦੇ ਸਦਕਾ ਜਿਹੜਾ ਆ ਚੱਲ ਰਿਹਾ ਤੇ ਤੁਹਾਡੇ NRI ਸਾਥੀਆਂ ਦੇ ਸਹਿਯੋਗ ਦੇ ਨਾਲ ਚੱਲ ਰਿਹਾ। ਤੇ ਹੁਣ ਅੱਖਾਂ ਦਾ ਜਿਹੜਾ ਕੈਂਪ ਦੀ ਜਿਹੜਾ NRI ਸਾਥੀਆਂ ਵੱਲੋਂ ਲਗਾਇਆ ਗਿਆ, ਤੁਸੀਂ ਜਿਹੜੀਆਂ ਤਸਵੀਰਾਂ ਦੀ ਦੇਖੀਆਂ ਤੇ ਸਾਂਝੀਆਂ ਵੀ ਅਸੀਂ ਕੀਤੀਆਂ। ਤੇ jan Punjabi News ਜਿਹੜਾ ਆ ਵੱਡੇ ਪੱਧਰ ਤੇ ਜਿਹੜਾ ਪੂਰੇ ਪੰਜਾਬ ਦੇ ਲੈਵਲ ਤੇ ਜਿਹੜਾ ਅਸੀਂ ਜਾ ਕੇ ਵੱਖ-ਵੱਖ ਥਾਵਾਂ ਤੇ ਜਿਹੜੇ ਪ੍ਰੋਗਰਾਮ ਕਵਰੇਜ ਕਰਕੇ ਤੇ ਦੇਸ਼ ਵਿਦੇਸ਼ਾਂ ਦੀ ਜਿੰਨੇ ਵੀ ਬੈਠੇ ਸੰਗਤਾਂ ਜਿਹੜੀ ਆ ਉਹਨਾਂ ਤੱਕ ਪਹੁੰਚਾ ਰਹੇ ਹਾਂ। ਤੇ ਉਮੀਦ ਕਰਦੇ ਹਾਂ ਕਿ ਤੁਸੀਂ jan Punjabi News ਨੂੰ ਬਹੁਤ ਵੱਡੇ ਪੱਧਰ ਤੇ ਮਜ਼ਬੂਤ ਕਰ ਰਹੇ ਹੋ ਤੇ ਬਹੁਤ ਵੱਡੇ ਪੱਧਰ ਤੇ ਤੁਸੀਂ ਸਾਨੂੰ ਸਹਿਯੋਗ ਵੀ ਕਰ ਰਹੇ ਹੋ ਤੇ ਫੋਲੋ ਵੀ ਸਾਡੇ ਪੇਜ ਨੂੰ ਬਹੁਤ ਕਰ ਰਹੇ ਹੋ, ਕਿਉਂਕਿ ਕਾਫੀ ਟਾਈਮ ਤੋਂ ਜਿਹੜਾ ਸਾਡਾ jan Punjabi News ਜਿਹੜਾ ਆ ਕਿਸੇ ਕਾਰਨ ਜਿਹੜਾ ਸਾਨੂੰ ਘਰੇਲੂ ਜਾ ਕੇ ਮਜਬੂਰੀਆਂ ਦੇ ਵਿੱਚ ਥੋੜ੍ਹਾ ਫਸ ਗਿਆ ਸੀਗਾ, ਇਸ ਕਰਕੇ ਜਿਹੜਾ jan Punjabi News ਦੀ ਟੀਮ ਵੱਲ ਧਿਆਨ ਨਹੀਂ ਦਿੱਤਾ ਗਿਆ। ਤੇ ਹੁਣ ਬਹੁਤ ਵੱਡੇ ਪੱਧਰ ਤੇ ਜਿਹੜਾ ਅਸੀਂ jan Punjabi News ਜਿਹੜਾ ਸਮਰਥਕ ਜਿਹੜੇ ਆ, ਜਿਹੜੇ jan Punjabi News ਨੂੰ ਪਿਆਰ ਕਰਦੇ ਆ, ਦਿਲੋਂ ਪਿਆਰ ਕਰਦੇ ਆ, ਦਿਲੋਂ ਸਤਿਕਾਰ ਕਰਦੇ ਆ, ਤੇ ਉਹਨਾਂ ਨੂੰ ਬਹੁਤ ਵੱਡੇ ਲੈਵਲ ਤੇ ਜਿਹੜੀਆਂ jan Punjabi News ਦੀਆਂ ਜ਼ਿੰਮੇਵਾਰੀਆਂ ਦਿੱਤੀਆਂ ਜਾਣਗੀਆਂ, ਪੱਤਰਕਾਰ ਨਿਯੁਕਤ ਕੀਤੇ ਜਾਣਗੇ। ਕਿਉਂਕਿ ਤੁਹਾਡਾ ਪਿਆਰ ਤੇ ਤੁਹਾਡਾ ਸਹਿਯੋਗ ਜਿਹੜਾ jan Punjabi News ਹਮੇਸ਼ਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਚਾਰ ਪ੍ਰਸਾਰ ਜਿਹੜਾ ਕਰਦਾ ਰਹੇਗਾ ਤੇ ਕਰਦਾ ਰਹੇਗਾ। ਜਦ ਤੱਕ ਸਾਹ ਆ ਉਨ ਤੱਕ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਚਾਰ ਪ੍ਰਸਾਰ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਪ੍ਰਚਾਰ ਪ੍ਰਸਾਰ ਜਿਹੜਾ ਆ ਕੋਨੇ-ਕੋਨੇ ਤੱਕ ਕੀਤਾ ਜਾਏਗਾ। ਉਸ ਦੇ ਨਾਲ ਹੀ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪ੍ਰਚਾਰ ਪ੍ਰਸਾਰ ਵੀ ਜਿਹੜਾ ਆ ਕੀਤਾ ਜਾਵੇਗਾ। ਦੇਸ਼ ਵਿਦੇਸ਼ਾਂ ਦੀਆਂ ਸੰਗਤਾਂ ਵੱਲੋਂ ਜਿਹੜਾ ਬਾਰ-ਬਾਰ ਜਿਹੜੀ ਆ ਅਪੀਲ ਕੀਤੀ ਜਾਂਦੀ ਸੀ ਕਿ jan Punjabi News ਦੀਆਂ ਜਿਹੜੀਆਂ ਟੀਮਾਂ ਤੁਸੀਂ ਜਲਦ ਜਿਹੜਾ ਦੇਸ਼ ਵਿਦੇਸ਼ਾਂ 'ਚ ਲਗਾਓ ਤੇ ਜਿਹੜੀਆਂ ਜਿੰਨੀਆਂ ਵੀ ਵੀਡੀਓ ਜਿਹੜੀਆਂ ਵੱਖ-ਵੱਖ ਥਾਵਾਂ ਤੇ ਜਿਹੜੇ ਪ੍ਰੋਗਰਾਮ ਮਨਾਏ ਜਾਂਦੇ ਆ ਤੇ ਉਹ ਜਿਹੜਾ ਸਮਾਜ ਦੇ ਵਿੱਚ ਮੈਸੇਜ ਨਹੀਂ ਨਿਕਲਦਾ ਕਿ ਜਿਹੜਾ ਬਾਹਰ ਜਿਹੜਾ ਕੰਟਰੀਆਂ ਦੇ ਵਿੱਚ ਆਪਣੀ ਕਿਰਤ ਦੇ ਵਿੱਚੋਂ, ਕਮਾਈ ਵਿੱਚੋਂ ਤੇ ਜਿਹੜਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ, ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪ੍ਰੋਗਰਾਮ ਮਨਾਏ ਜਾਂਦੇ ਆ ਤੇ ਉਹ ਜਿਹੜੇ ਤਸਵੀਰਾਂ ਜਿਹੜੀਆਂ ਆ ਸਾਂਝੀਆਂ ਨਹੀਂ ਹੁੰਦੀਆਂ। ਤੇ ਇਸ ਕਰਕੇ ਜਿਹੜੇ ਪੱਤਰਕਾਰ ਜਿਹੜੇ ਆ jan Punjabi News ਦੇ ਜਿਹੜੇ ਵਿਦੇਸ਼ਾਂ ਦੀ ਧਰਤੀ ਦੇ ਵਿੱਚ ਜਿੰਨੇ ਵੀ ਕੰਟਰੀਆਂ ਦੇ ਵੱਖ-ਵੱਖ ਥਾਵਾਂ ਤੇ ਆ ਤੇ ਉਹ ਜਲਦ ਨਿਯੁਕਤ ਕੀਤੇ ਜਾਣ। ਤੇ ਅਸੀਂ ਇਸ NRI ਸਾਥੀਆਂ ਦੀ ਮੰਗ ਨੂੰ ਹਮੇਸ਼ਾ ਗੰਭੀਰਤਾ ਨਾਲ ਲਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਬਹੁਤ ਜਲਦ ਜਿਹੜਾ jan Punjabi News ਦੀਆਂ ਟੀਮਾਂ ਜਿਹੜੀਆਂ ਨਿਯੁਕਤ ਕਰ ਦਿੱਤੀਆਂ ਜਾਵੇਗੀਆਂ, ਪੱਤਰਕਾਰ ਜਿਹੜੇ ਜਲਦ ਨਿਯੁਕਤ ਕੀਤੇ ਜਾਣਗੇ। ਪਰ ਪੱਤਰਕਾਰ ਜਿਹੜੇ ਆ ਸਾਫ਼ ਸੁਥਰੇ, ਇਮਾਨਦਾਰ ਤੇ ਕਿਸੇ ਤਰ੍ਹਾਂ ਦਾ ਕੋਈ ਵੀ ਭੜਕਾਊ ਜਿਹੜਾ ਬਿਆਨ ਜਾਂ ਕਿਸੇ ਵੀ ਧਾਰਮਿਕ ਜਿਹੜੇ ਮਾਮਲੇ ਜਿਹੜੇ ਆ ਕਿਸੇ ਦੀ ਉਂਗਲੀ ਨਹੀਂ ਚੱਕਣਗੇ, ਉਹੀ ਪੱਤਰਕਾਰ ਜਿਹੜੇ ਨਿਯੁਕਤ ਕੀਤੇ ਜਾਣਗੇ। ਤੇ ਹਮੇਸ਼ਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਚਾਰ ਪ੍ਰਸਾਰ ਜਿਹੜਾ ਕਰਨ ਵਾਲੇ ਸਾਥੀ ਜਾਂ ਜਿੰਨੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਮੰਨਣ ਵਾਲੇ ਪੈਰੋਕਾਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਅਸਲੀ ਜਿਹੜੇ ਯੋਧੇ ਆ, ਉਹ jan Punjabi News ਟੀਮ ਨਾਲ ਜ਼ਰੂਰ ਜੁੜ ਜਾਣ ਕਿ ਸਾਡੇ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ ਜੀ। ਤੇ ਇੱਕ ਵਾਰ ਫਿਰ ਦਰਸ਼ਕਾਂ ਨੂੰ ਅਪੀਲ ਕਰਦੇ ਹਾਂ ਕਿ jan Punjabi News ਜਿਹੜਾ YouTube channel ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ YouTube ਤੇ ਤੁਸੀਂ ਜਾ ਕੇ jan Punjabi News ਜਿਹੜਾ ਭਰ ਕੇ ਤੁਸੀਂ ਸਾਡੇ YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਸਾਡੇ ਇੰਸਟਾਗ੍ਰਾਮ ਚੈਨਲ ਨੂੰ ਵੀ ਜ਼ਰੂਰ ਫੋਲੋ ਕਰ ਲਿਓ jan Punjabi News, ਤੇ ਸਾਡੇ ਸ਼ੇਅਰ ਚੈਨਲ ਨੂੰ ਜ਼ਰੂਰ ਫੋਲੋ ਕਰ ਲਿਓ। ਅੱਜ ਲੱਖਾਂ ਦੇ ਹਿਸਾਬ ਦੇ ਨਾਲ ਜਿਹੜੇ ਆ ਲੋਕ ਜਿਹੜੇ ਆ ਸਾਡੇ ਚੈਨਲ ਦੇ ਨਾਲ ਜੁੜ ਚੁੱਕੇ ਆ ਤੇ ਕਾਫੀ ਜਿਹੜੇ ਸਮਾਜ ਦੇ ਜਿਹੜੇ ਮੁੱਦੇ ਹੁੰਦੇ ਆ, ਹਮੇਸ਼ਾ ਜਿਹੜੀ ਆ ਬਿਨਾਂ ਖੌਫ, ਬਿਨਾਂ ਡਰ ਤੇ ਜਿਹੜੇ ਅਸੀਂ ਅਪਡੇਟ ਕਰਦੇ ਰਹਾਂਗੇ ਤੇ ਪਹਿਲਾਂ ਵੀ ਕਰਦੇ ਸੀ ਤੇ ਹੁਣ ਅੱਗੇ ਵੀ ਜ਼ਰੂਰ ਕਰਾਂਗੇ। ਜਦੋਂ ਤੱਕ ਤੁਹਾਡੇ ਭਰਾ ਦੇ ਵਿੱਚ ਸਾਹ ਆ, ਉਦੋਂ ਤੱਕ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਚਾਰ ਪ੍ਰਸਾਰ ਜਿਹੜਾ ਆ ਕੀਤਾ ਜਾਵੇਗਾ। ਔਰ jan Punjabi News ਵੱਲੋਂ ਫਿਰ ਇੱਕ ਵਾਰ ਦਰਸ਼ਕਾਂ ਨੂੰ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਕੱਲ੍ਹ ਜਿਹੜਾ ਆ ਤੁਸੀਂ jan Punjabi News ਦੀਆਂ ਜਿਹੜੀਆਂ ਤਸਵੀਰਾਂ ਜਿਹੜੀਆਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਅੰਬੇਡਕਰ ਸੈਨਾ ਜ਼ਿਲ੍ਹਾ ਪ੍ਰਧਾਨ ਜਤਿੰਦਰ ਭੋਲੂ ਦੀ ਅਗਵਾਈ ਦੇ ਵਿੱਚ 12ਵੀਂ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਕੱਢੀ ਜਾ ਰਹੀ ਆ ਤੇ ਵੱਡੇ ਆਗੂ ਜਿਹੜੇ ਆ ਵੱਡੇ ਪੱਧਰ ਤੇ ਜਿਹੜੇ ਆ ਪ੍ਰੋਗਰਾਮ ਜਿਹੜੇ ਮਨਾਏ ਜਾ ਰਹੇ ਆ ਤੇ ਵੱਖ-ਵੱਖ ਥਾਵਾਂ ਤੇ। ਤੇ ਇੱਕ ਵਾਰ ਫਿਰ ਦਰਸ਼ਕਾਂ ਨੂੰ ਅਪੀਲ ਕਰਦੇ ਹਾਂ ਕਿ ਕੱਲ੍ਹ ਜ਼ਰੂਰ ਸਾਡੇ ਚੈਨਲ ਦੇ ਨਾਲ ਜੁੜਿਓ ਤੇ ਲਗਾਤਾਰ ਜਿਹੜੀਆਂ ਤਸਵੀਰਾਂ ਅਸੀਂ ਸਾਂਝੀਆਂ ਕਰਦੇ ਰਵਾਂਗੇ ਤੇ ਲਾਈਕ ਤੇ ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ। ਬਹੁਤ ਬਹੁਤ ਧੰਨਵਾਦ ਜੀ। jai guru dev, jai bhim, ਹਰ ਹਰ ਵਾਲਮੀਕੀ, ਸਤਿ ਸ੍ਰੀ ਅਕਾਲ।